ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਤੇ ਅੱਜ ਆਪਾਂ ਬਣਾਵਾਂਗੇ gulkand। ਤੇ ਗਰਮੀਆਂ ਦਾ ਮੌਸਮ ਹੈ ਜੀ ਹੁਣ, ਤੇ ਗਰਮੀਆਂ ਦੇ ਵਿੱਚ gulkand ਖਾਣੀ ਆਪਣੇ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ, ਤੇ ਇਹਦੇ ਨਾਲ ਸਰੀਰ ਨੂੰ ਠੰਡਕ ਮਿਲਦੀ ਹੈਗੀ ਤੇ ਬਹੁਤ ਜ਼ਿਆਦਾ ਵਧੀਆ ਫਾਇਦਾ ਮਿਲਦਾ ਇਹਦਾ, ਗਰਮੀ ਦੇ ਵਿੱਚ ਖਾਣ ਨਾਲ ਬੈਨੀਫਿਟ ਮਿਲਦੇ ਇਹਦੇ। ਤੇ ਇਹਨੂੰ ਜੀ ਅੱਜ ਆਪਾਂ ਬੜੇ ਸੌਖੇ ਤਰੀਕੇ ਨਾਲ ਅੱਜ ਘਰ 'ਚ ਬਣਾਉਣਾ ਸਿਖਾਵਾਂਗੇ ਤੁਹਾਨੂੰ, gulkand ਕਿਵੇਂ ਆਪਾਂ ਘਰ ਦੇ ਵਿੱਚ ਤਿਆਰ ਕਰਨੀ ਆ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਤੁਹਾਨੂੰ gulkand ਬਣਾਉਣੀ ਸਿਖਾਉਂਦੇ ਆਂਗੇ। ਤੇ ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇੱਥੇ ਆਪਾਂ ਲੈ ਲਈ ਜੀ ਗੁਲਾਬ ਦੀਆਂ ਪੱਤੀਆਂ, ਤੇ ਇੱਧਰ ਆਪਾਂ ਲੈ ਲਈ ਇਹ ਮਿਸਰੀ, ਧਾਗੇ ਵਾਲੀ ਮਿਸਰੀ ਲੈਣੀ ਹੈ ਜੀ। ਤੇ ਜੇਕਰ ਤੁਸੀਂ ਮਿਸਰੀ ਦਾ ਪ੍ਰਯੋਗ ਇਹਦੇ ਵਿੱਚ ਕਰੋਗੇ ਤਾਂ ਜ਼ਿਆਦਾ ਵਧੀਆ ਰਹੂਗਾ, ਖੰਡ ਦੇ ਨਾਲੋਂ ਮਿਸਰੀ ਵਰਤ ਲੈਣੀ ਹੈ ਇਹਦੇ ਵਿੱਚ। ਤੇ ਇਹ ਆਪਾਂ ਲੈ ਲਈਆਂ ਗੁਲਾਬ ਦੀਆਂ ਪੱਤੀਆਂ। ਗੁਲਾਬ ਦੀਆਂ ਪੱਤੀਆਂ ਨੂੰ ਜੀ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਕੇ ਤੇ ਸੁਕਾ ਲਿਆਗਾ ਛਾਂ ਦੇ ਵਿੱਚ ਇਹਨੂੰ। ਤੇ ਹੁਣ ਆਪਣੀਆਂ ਗੁਲਾਬ ਦੀਆਂ ਪੱਤੀਆਂ ਤਿਆਰ ਆ, ਕਿਉਂਕਿ ਇਹਨਾਂ ਨੂੰ ਧੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾਗਾ, ਇਹਨਾਂ ਦੇ ਉੱਪਰ ਧੂੜ ਮਿੱਟੀ ਲੱਗੀ ਹੁੰਦੀ ਹੈਗੀ, ਤੇ ਫਿਰ ਆਪਾਂ ਨੂੰ ਧੋ ਕੇ ਹੀ ਵਰਤਣੀਆਂ ਚਾਹੀਦੀਆਂ ਇਹ। ਤੇ ਹੁਣ ਆਪਾਂ ਇਹ ਮਿਸਰੀ ਨੂੰ ਜੀ ਬਰੀਕ ਪੀਸ ਲਾਂਗੇ, ਪਾਊਡਰ ਫਾਰਮ ਦੇ ਵਿੱਚ ਕਰ ਲਾਂਗੇ, ਤੇ ਇਹਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਪੀਸ ਲੈਣਾ ਬਰੀਕ। ਤੇ ਲਓ ਜੀ ਇੱਥੇ ਆਪਾਂ ਇੱਧਰ ਵੱਡੇ ਭਾਂਡੇ ਦੇ ਵਿੱਚ ਇਹ ਪਾ ਲਈਆਂ ਪੱਤੀਆਂ, ਤੇ ਇਹ ਆਪਾਂ ਪੀਸ ਲਿਆ, ਪਾਊਡਰ ਬਣਾ ਲਿਆ ਮਿਸਰੀ ਦਾ। ਤੇ ਹੁਣ ਆਪਾਂ ਥੋੜਾ ਥੋੜਾ ਪਾ ਕੇ ਇਹਦੇ ਵਿੱਚ ਐਡ ਕਰ ਲਾਂਗੇ ਪਾਊਡਰ। ਲਓ ਜੀ ਹੁਣ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਐਡ ਕਰ ਲਾਂਗੇ ਥੋੜੀ ਥੋੜੀ ਕਰਕੇ ਮਿਸਰੀ, ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਹੱਥ ਦੇ ਨਾਲ। ਇਸ ਤਰੀਕੇ ਨਾਲ ਪੱਤੀਆਂ ਦੇ ਵਿੱਚ ਚੰਗੀ ਤਰ੍ਹਾਂ ਰਲਾ ਦਾਂਗੇ। ਤੇ ਜੇਕਰ ਇੱਥੇ ਤੁਸੀਂ ਤਾਜ਼ੇ ਫੁੱਲ ਲੇਤੇ ਗੁਲਾਬ ਦੇ, ਤੇ ਕਈ ਵਾਰ ਆਪਾਂ ਤਾਜ਼ੇ ਫੁੱਲਾਂ ਦੀ ਬਣਾਉਂਦੇ ਗਿੱਲੇ ਪੱਤੀਆਂ ਦੀ, ਤਾਂ ਉਹ ਵੀ ਤੁਸੀਂ ਇਸੇ ਤਰੀਕੇ ਨਾਲ ਹੀ ਮੈਸ਼ ਕਰ ਲੈਣੇ ਜੀ। ਤੇ ਜੇਕਰ ਹੱਥ ਨਾਲ ਨਹੀਂ ਮੈਸ਼ ਕਰਨੇ ਤਾਂ ਜਿਵੇਂ ਆਪਣੀ ਸਾਗ ਘੋਟਣ ਵਾਲੀ ਮੱਧਣੀ ਹੁੰਦੀ ਹੈਗੀ, ਤੇ ਉਹਦੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਸਕਦੇ ਹੈਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਇਹ ਬਹੁਤ ਵਧੀਆ ਮਿਕਸ ਹੋ ਜੂਗੀ ਇਹਦੇ ਵਿੱਚ। ਲਓ ਜੀ ਇੱਥੇ ਆਪਾਂ ਗੁਲਾਬ ਦੀਆਂ ਪੱਤੀਆਂ ਨੂੰ ਇਸ ਤਰੀਕੇ ਨਾਲ ਥੋੜਾ ਥੋੜਾ ਦਰਦਰਾ ਜਿਹਾ ਮਤਲਬ ਆਪਾਂ ਨੇ ਪੀਸਿਆ ਗਾ, ਜ਼ਿਆਦਾ ਨਹੀਂ ਆਪਾਂ ਇਹਨੂੰ ਬਰੀਕ ਕਰਨਾ ਹੈਗਾ ਗਾ। ਤੇ ਇਸ ਤਰੀਕੇ ਨਾਲ ਆਪਾਂ ਹੱਥ ਨਾਲ ਹੀ ਕ੍ਰਸ਼ ਜੇ ਕਰ ਲੈਣਾ ਇਹਨਾਂ ਨੂੰ। ਤੇ ਹੁਣ ਆਪਾਂ ਇੱਧਰ ਲੈ ਲਈ ਜੀ ਕੜਾਹੀ ਫਰਾਈ, ਤੇ ਇਹਦੇ ਵਿੱਚ ਪਾ ਦਾਂਗੇ ਇਹ ਮਟੀਰੀਅਲ ਆਪਾਂ। ਤੇ ਆਪਾਂ ਬਿਲਕੁਲ ਲੋ ਫਲੇਮ ਤੇ ਪਕਾਵਾਂਗੇ ਜੀ ਇਹਨੂੰ, ਜ਼ਿਆਦਾ ਤੇਜ਼ ਗੈਸ ਨਹੀਂ ਕਰਨਾ ਹੈਗਾ ਇੱਥੇ ਆਪਾਂ ਨੇ, ਲੋ ਫਲੇਮ ਤੇ ਪਕਾ ਲੈਣਾ ਆਪਾਂ ਨੇ ਇੱਥੇ ਇਸ ਤਰੀਕੇ ਨਾਲ।
ਲਓ ਜੀ, ਹੁਣ ਇਹ ਮਿਸਰੀ ਤੇ ਇਹ ਗੁਲਾਬ ਦੀਆਂ ਪੱਤੀਆਂ ਹੁਣ ਇਹ ਥੋੜੇ ਥੋੜੇ ਪਿਘਲਣ ਲੱਗ ਗਏ ਤੇ ਇਹਨਾਂ ਦੀ ਚਾਸ਼ਨੀ ਜੀ ਬਣਨ ਲੱਗ ਗਈ। ਤੇ ਹੁਣ ਆਪਾਂ ਇਹਦੇ ਵਿੱਚ ਸ਼ਹਿਦ ਮਿਕਸ ਕਰ ਦੇਣਾ ਜੀ ਇਸ ਤਰੀਕੇ ਨਾਲ, ਤੇ ਨਹੀਂ ਤਾਂ ਇਹ ਜ਼ਿਆਦਾ ਹਾਰਡ ਹੋ ਜੂਗੀ, ਕਰੜੀ ਜੀ ਹੋ ਜੂਗੀ ਇਹ ਜਿਹੜੀ ਆਪਾਂ ਨੇ ਮਿਸਰੀ ਪਾਈ ਆ। ਤੇ ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਮਿਕਸ ਕਰੀ ਜਾਵਾਂਗੇ ਗੈਸ ਬੰਦ ਕਰਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇਲਾਇਚੀ ਦਾ ਪਾਊਡਰ। ਤੇ ਆਪਾਂ ਲੈ ਲਿਆ ਜੀ ਇਲਾਇਚੀ ਪਾਊਡਰ, ਤੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਇਹਦੇ ਵਿੱਚ। ਤੇ ਇਹ ਵੇਖੋ ਜੀ, ਹੁਣ ਆਪਾਂ ਨੇ ਇਹਨੂੰ ਠੰਡਾ ਕਰ ਲੈਣਾਗਾ ਤੇ ਠੰਡਾ ਕਰਕੇ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਕੇ ਰੱਖ ਲਾਂਗੇ ਇਹਨੂੰ ਇਸ ਤਰੀਕੇ ਨਾਲ। ਤੇ ਆਪਣੀ gulkand ਬਣ ਕੇ ਤਿਆਰ ਹੈਗੀ। ਤੇ ਇਹਨੂੰ ਆਪਾਂ ਜੀ ਕੱਚ ਦੇ ਡੱਬੇ ਦੇ ਵਿੱਚ ਹੀ ਕੱਢ ਕੇ ਰੱਖਾਂਗੇ, ਤੇ ਕੱਚ ਦੇ ਡੱਬੇ ਦੇ ਵਿੱਚ ਇਹ ਖਰਾਬ ਨਹੀਂ ਹੋਣੀ ਹੈਗੀ ਗੀ। ਤੇ ਜੇਕਰ ਤੁਹਾਨੂੰ ਵੀ ਇਹ ਤਰੀਕਾ ਵਧੀਆ ਲੱਗਿਆ gulkand ਬਣਾਉਣ ਦਾ, ਤਾਂ ਇਹ ਵਰਤ ਕੇ ਵੇਖਣਾ ਜੀ ਤਰੀਕਾ ਤੁਸੀਂ ਵੀ। ਤੇ ਚਲੋ ਜੀ, ਮਿਲਦੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।